ਬਾਈਕ ਸਵਾਰ ਦੋ ਲੁਟੇਰਿਆਂ ਨੇ ਮੁਕਤਸਰ ਦੇ ਥਾਂਦੇਵਾਲਾ ਰੋਡ ਤੇ ਨਾਮਦੇਵ ਧਰਮਸ਼ਾਲਾ ਦੇ ਕੋਲ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਲੁਟੇਰਿਆਂ ਨੇ ਦੁਕਾਨ ਬੰਦ ਕਰਕੇ ਘਰ ਵੱਲ ਨੂੰ ਵਾਪਸ ਆ ਰਹੇ ਇੱਕ ਕਰਿਆਨਾ ਦੁਕਾਨਦਾਰ ਦੇ ਕੋਲੋਂ ਪੈਸਿਆਂ ਨਾਲ ਭਰਿਆ ਬੈਗ ਖੋਹਿਆ ਅਤੇ ਥਾਂਦੇਵਾਲਾ ਬਾਈਪਾਸ ਵੱਲ ਨੂੰ ਫਰਾਰ ਹੋ ਗਏ। ਹਾਲਾਂਕਿ ਲੁੱਟ ਦਾ ਸ਼ਿਕਾਰ ਹੋਏ ਦੁਕਾਨਦਾਰ ਨੇ ਹਿੰਮਤ ਦਿਖਾਉਂਦੇ ਹੋਏ ਲੁਟੇਰਿਆਂ ਦਾ ਪਿੱਛਾ ਕੀਤਾ ਹੈ ਤੇ ਥਾਂਦੇਵਾਲਾ ਬਾਈਪਾਸ ਦੇ ਕੋਲ ਕਿਸਾਨ ਹੱਟ ਦੇ ਨੇੜੇ ਲੁਟੇਰੇ ਘਬਰਾਹਟ ਵਿੱਚ ਆ ਕੇ ਬਾਈਕ ਉੱਥੇ ਹੀ ਸੁੱਟ ਪੈਸਿਆਂ ਨਾਲ ਭਰਿਆ ਬੈਗ ਲੈ ਕੇ ਉੱਥੋਂ ਪੈਦਲ ਹੀ ਭੱਜ ਨਿਕਲੇ। ਬੈਗ ਵਿੱਚ ਕਰੀਬ ਸੱਠ ਹਜ਼ਾਰ ਰੁਪਏ ਦੀ ਨਕਦੀ ਸੀ। ਹਾਲਾਂਕਿ ਪੀੜਤ ਦੁਕਾਨਦਾਰ ਵੱਲੋਂ ਤੁਰੰਤ ਪੁਲਿਸ ਦੇ ਹੈਲਪਲਾਈਨ ਨੰਬਰ ਇੱਕ ਸੌ ਬਾਰਾਂ ਤੇ ਫੋਨ ਕਰਕੇ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ, ਪਰ ਹੈਰਾਨੀ ਵਾਲੀ ਗੱਲ ਇਹ ਰਹੀ ਕਿ ਪੁਲਿਸ ਕਰੀਬ ਪੌਣੇ ਘੰਟੇ ਬਾਅਦ ਵਾਰਦਾਤ ਵਾਲੀ ਜਗ੍ਹਾ ਤੇ ਪਹੁੰਚੀ। ਰਾਤ ਕਰੀਬ ਗਿਆਰਾਂ ਵਜੇ ਇਸ ਲੁੱਟ ਦਾ ਸ਼ਿਕਾਰ ਹੋਏ ਰਕੇਸ਼ ਮਦਾਨ ਨੇ ਦੱਸਿਆ ਹੈ ਕਿ ਉਹ ਆਪਣੀ ਕਰਿਆਨਾ ਦੀ ਦੁਕਾਨ ਬੰਦ ਕਰਕੇ ਰਾਤ ਕਰੀਬ ਸਾਢੇ ਨੌਂ ਵਜੇ ਘਰ ਵੱਲ ਨੂੰ ਵਾਪਸ ਆ ਰਿਹਾ ਸੀ। ਉਸ ਦੇ ਕੋਲ ਇੱਕ ਬੈਗ ਸੀ, ਜਿਸ ਵਿੱਚ ਦਿਨ ਭਰ ਦੀ ਕਮਾਈ ਅਤੇ ਉਗਰਾਹੀ ਦੇ ਸੱਠ ਹਜ਼ਾਰ ਰੁਪਏ ਸਨ, ਜਿਸ ਨੂੰ ਬਾਈਕ ਸਵਾਰ ਦੋ ਲੁਟੇਰੇ ਖੋਹ ਕੇ ਲੈ ਗਏ। ਉਸ ਦੇ ਵੱਲੋਂ ਪਿੱਛਾ ਕਰਨ ਤੇ ਥਾਂਦੇਵਾਲਾ ਬਾਈਪਾਸ ਦੇ ਨੇੜੇ ਉਕਤ ਲੁਟੇਰੇ ਆਪਣਾ ਮੋਟਰਸਾਈਕਲ ਉੱਥੇ ਹੀ ਸੁੱਟ ਕੇ ਪੈਸਿਆਂ ਨਾਲ ਭਰਿਆ ਬੈਗ ਲੈ ਕੇ ਭੱਜ ਨਿਕਲੇ। ਬਾਈਕ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਈ ਹੈ। ਉਧਰ ਸਮਾਜ ਸੇਵਕ ਅਤੇ ਐਡਵੋਕੇਟ ਅਰਸ਼ ਬੱਤਰਾ ਨੇ ਲੁੱਟ ਦੀ ਇਸ ਵਾਰਦਾਤ ਤੇ ਚਿੰਤਾ ਜ਼ਾਹਿਰ ਕਰਦੇ ਹੋਏ ਪੰਜਾਬ ਸਰਕਾਰ ਕੋਲੋਂ ਲੋਕਾਂ ਦੀ ਸੁਰੱਖਿਆ ਵੱਲ ਧਿਆਨ ਦਿੱਤੇ ਜਾਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਅਰਸ਼ ਬੱਤਰਾ ਜੀ। ਜੋ ਹਾਲਾਤ ਹੈ ਅੱਜ ਦੇ, ਇੱਕ ਗਰੀਬ ਦੁਕਾਨਦਾਰ ਬੰਦਾ ਆਪਦੀ ਦੁਕਾਨ ਤੋਂ ਕੈਸ਼ ਲੈ ਕੇ ਘਰ ਆ ਰਿਹਾ ਸੀ ਤੇ ਕੁਝ ਬੰਦਿਆਂ ਨੇ ਪਿੱਛਾ ਕਰਕੇ ਬੈਗ ਖੋਹ ਲਿਆ। ਫਿਰ ਪਰ ਫਿਰ ਵੀ ਮੈਂ ਸਮਝਦਾ ਦਲੇਰੀ ਉਸ ਬੰਦੇ ਦੀ, ਜਿਹੜਾ ਗਰੀਬ ਬੰਦਾ ਉਹਦੇ ਪਿੱਛੇ ਕਰਕੇ ਉਹਨੇ ਉਸ ਦਾ ਮੋਟਰਸਾਈਕਲ ਖੋਹਿਆ। ਪਰ ਹਾਲਾਤ ਅੱਜ ਦੇ ਬਹੁਤ ਮਾੜੇ ਆ ਜੀ। ਮੈਂ ਪੰਜਾਬ ਸਰਕਾਰ ਅੱਗੇ, ਭਗਵੰਤ ਮਾਨ ਸਾਹਿਬ ਅੱਗੇ ਇਹ ਮੰਗ ਕਰਦਾ ਵੀ ਸੇਫ ਸਾਈਡ ਸਾਨੂੰ ਦਿੱਤੀ ਜਾਵੇ ਪੰਜਾਬੀਆਂ ਨੂੰ। ਅਸੀਂ ਤੁਹਾਨੂੰ ਚੁਣਿਆ ਹੈ, ਪਰ ਮੁਕਤਸਰ ਦੇ ਹਾਲਾਤ ਬਹੁਤ ਮਾੜੇ ਆ ਜੀ।
ਜਦੋਂ ਤੁਸੀਂ ਫੋਨ ਕੀਤਾ ਇੱਕ ਸੌ ਬਾਰਾਂ, ਕਦੋਂ ਕਦੋਂ ਆ ਗਈ ਸੀ ਤੁਹਾਡੇ?
ਪਹਿਲਾਂ ਤਾਂ ਜੀ ਸਾਡਾ ਜੁਰਿਸਡਿਕਸ਼ਨ ਦਾ ਬੜਾ ਰੌਲਾ ਪਿਆ ਹੈ। ਚਾਵਲਾ ਚਿਕਨ ਦੇ ਕੋਲੇ ਵਾਰਦਾਤ ਹੋਈ ਹੈ ਤੇ ਪਹਿਲਾਂ ਸਿਟੀ ਵਾਲੇ ਆ ਗਏ, ਕਦੇ ਸਦਰ ਵਾਲੇ ਆ ਗਏ, ਉਹ ਜੁਰਿਸਡਿਕਸ਼ਨ ਦਾ ਥੋੜਾ ਐਰਰ ਸੀਗਾ। ਫਿਰ ਉਸ ਤੋਂ ਬਾਅਦ ਵੀ ਤਕਰੀਬਨ ਸਾਨੂੰ ਅੱਧਾ ਘੰਟਾ ਚਾਲੀ ਮਿੰਟ ਵੇਟ ਕਰਨੀ ਪਈ, ਉਸ ਤੋਂ ਬਾਅਦ ਪੁਲਿਸ ਆਈ ਇੱਥੇ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਹੈ ਜੀ, ਗਰੀਬ ਬੰਦਾ ਜੀ ਉਹ ਵਿਚਾਰਾ ਦਿਹਾੜੀ ਦੱਪਾ ਕਰਕੇ ਜੇ ਦੁਕਾਨਦਾਰੀ ਤੋਂ ਕੁਝ ਕਮਾ ਰਿਹਾ ਹੈ, ਇਹ ਜਿਹੜੇ ਪੈਸੇ ਆ ਬਾਈਕ ਨੂੰ ਰਿਕਵਰ ਕਰਕੇ, ਟਰੇਸ ਕਰਕੇ ਪ੍ਰੋਪਰ ਤੇ ਉਹ ਬੰਦੇ ਨੂੰ ਇਨਸਾਫ ਦਿਵਾਇਆ ਜਾਵੇ ਜੀ। ਜਿਹੜੇ ਪੈਸਿਆਂ ਦਾ ਇੰਨਾ ਨੁਕਸਾਨ ਹੋਇਆ, ਗਰੀਬ ਬੰਦਾ ਕਿੱਥੋਂ ਭਰਪਾਈ ਕਰ ਲੂਗਾ?
ਮੈਂ ਰਕੇਸ਼ ਮਦਾਨ।
ਕਿੱਥੇ ਰਹਿਣ ਵਾਲੇ ਹੋ?
ਮੁਕਤਸਰ।
ਤਾਂ ਕੀ ਹਾਦਸਾ ਹੋਇਆ ਜੀ?
ਬਸ ਬੋਰਿੰਗ ਧਰਮਸ਼ਾਲਾ ਤੇ ਨਾਮਦੇਵ ਧਰਮਸ਼ਾਲਾ ਦੇ ਵਿਚਾਲੇ ਆ ਕੇ ਮੇਰਾ ਇਹਨਾਂ ਨੇ ਮੋਟਰਸਾਈਕਲ ਦੋ ਬੰਦਿਆਂ ਨੇ ਖੋਹ ਲਿਆ ਅਤੇ ਬੜੀ ਸਪੀਡ ਨਾਲ ਹੀ ਖਿੱਚ ਕੇ ਲੈ ਗਏ। ਮੈਂ ਧੱਕਾ ਹੀ ਮਾਰਨ ਦੀ ਕੋਸ਼ਿਸ਼ ਕੀਤੀ ਪਰ ਮੈਂ ਬਚ ਗਿਆ, ਪਰ ਮਗਰ ਮੋਟਰਸਾਈਕਲ ਆਇਆ ਤਾਂ ਗਾਂਹ ਨਹੀਂ, ਇਹ ਬਹੁਤ ਸਪੀਡ ਤੇ ਬਾਹਲੀ ਤੇਜ਼ ਤੇ ਸੀਗੇ, ਮੇਰੇ ਵੱਸ ਨਹੀਂ ਪਈ ਅਤੇ ਇਹ ਨਿਕਲ ਕੇ ਗਾਂਹ ਗਾਂਹ ਦੇ ਗਾਂਹ ਨਿਕਲ ਗਏ।
ਉਹਨਾਂ ਨੇ ਕਿੱਥੇ ਤੋਂ ਤੁਹਾਡੇ ਪਿੱਛਾ ਕੀਤਾ?
ਮੈਂ ਇਹਨੂੰ ਇੱਥੇ ਬਾਈਪਾਸ ਤੇ ਕਰੋ ਤੇ ਪਿੱਛਾ ਕੀਤਾ ਇਹਨਾਂ ਦਾ।
ਅੱਛਾ, ਤੇ ਉਹੀ।
ਸੀਗੇ ਬੰਦੇ?
ਉਹਨਾਂ ਦੇ ਮਗਰ ਦੋ ਜਾਣੇ ਸੀ, ਇੱਕ ਮਗਰ ਪਟਕਾ ਬੰਨਿਆ ਸੀ ਇੱਕ ਦੇ, ਇੱਕ ਮੂਹਰੇ ਮੋਟਰਸਾਈਕਲ ਚਲਾ ਰਿਹਾ ਸੀ ਮੋਨਾ।
ਕੀ ਨੁਕਸਾਨ ਹੋ ਗਿਆ ਤੁਹਾਡਾ?
ਨੁਕਸਾਨ ਸੱਠ ਹਜ਼ਾਰ ਰੁਪਇਆ ਸੀ ਮੇਰੇ ਬੈਗ ਦੇ ਵਿੱਚ, ਉਹ ਲੈ ਗਏ।
ਅੱਛਾ ਜੀ।
ਉਹ ਸਮਾਨ ਸਮੂਨ ਦੇ ਕਾਗਜ਼ ਪੱਤਰ ਜਿਹੇ ਸੀ।
ਕਾਹਦੀ ਪੇਮੈਂਟ ਸੀ?
ਆਹੀ ਕਰਿਆਨੇ ਦਾ ਸ਼ੌਪ ਸੀ ਮੇਰੀ।
ਕਿੱਥੇ ਦੁਕਾਨ ਤੁਹਾਡੀ?
ਪੁਰਾਣੇ ਹਸਪਤਾਲ ਦੇ ਬਾਹਰ।
ਕੀ ਮੰਗ ਕਰਦੇ ਹੋ? ਹੈਲੋ।
ਮੰਗ ਇਹ ਕਰਦੇ ਕਿ ਮੇਰਾ ਮੇਰਾ ਸਮਾਨ ਮੇਰੇ ਤੋਂ ਮੈਨੂੰ ਦਵਾਇਆ ਜਾਵੇ।
ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਨਿਕੇਤ ਹੈ ਜੀ। ਮੇਰੇ ਫਾਦਰ ਸ਼ੋਪ ਤੋਂ ਘਰ ਆ ਰਹੇ ਸੀਗੇ, ਰਸਤੇ ਦੇ ਵਿੱਚ ਉਹਨਾਂ ਦਾ ਬੈਗ ਖੋਹ ਕੇ ਤੇ ਦੋ ਮੋ- ਦੋ ਜਣੇ ਸੀ ਅਣਪਛਾਤੇ, ਇਹਨਾਂ ਦਾ ਬੈਗ ਖੋਹ ਕੇ ਤੇ ਇੱਧਰ ਥੰਦ ਰੋਡ ਤੋਂ ਬਾਹਰੋਂ ਬਾਹਰ ਦੀ ਭੱਜ ਗਏ। ਪਾਪਾ ਨੇ ਬਹੁਤ ਕੋਸ਼ਿਸ਼ ਕੀਤੀ ਉਹਨਾਂ ਦਾ ਪਿੱਛਾ ਕਰਨ ਦੀ ਤੇ ਉਹ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜਿਆ ਤੇ ਆਪਦਾ ਮੋਟਰਸਾਈਕਲ ਛੱਡ ਕੇ ਤੇ ਉਹ ਖੇਤਾਂ ਵੱਲ ਦੀ ਨੰਗੇ ਪੈਰ ਦੀ ਭੱਜ ਗਏ।
ਹੂੰ, ਇਹ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਹਿਸਾਬ ਨਾਲ ਇਹ ਹਾਦਸੇ ਹੋ ਰਹੇ ਨੇ?
ਜੀ ਸਾਨੂੰ ਇਹ ਹਾਦਸੇ ਹੋ ਰਹੇ ਹੈ ਕਿ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਇਸ ਤੋਂ ਬਾਅਦ ਇਸ ਦੇ ਉੱਪਰ ਵੱਧ ਤੋਂ ਵੱਧ ਸਖਤਾਈ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਮੇਰਾ ਜਿਹੜਾ ਨੁਕਸਾਨ ਹੋਇਆ ਵਾਪਸ ਦਵਾਇਆ ਜਾਵੇ।